ਦਰਸ਼ਕੋ, ਤੁਸੀਂ ਦੇਖ ਰਹੇ ਹੋ RD Productions YouTube channel ਤੇ ਮੈਂ ਹਾਂ ਦਮਨਪ੍ਰੀਤ ਕੌਰ। ਦਰਸ਼ਕੋ, ਅੱਜ ਅਸੀਂ ਤੁਹਾਨੂੰ ਮਿਲਾਨ ਜਾ ਰਹੇ ਹਾਂ ਉਸ ਇਨਸਾਨ ਦੇ ਨਾਲ ਜੋ Time Travel ਕਰਾਉਂਦਾ ਆ। ਇਨਸਾਨ Time Travel ਤਾਂ ਕਰਾਉਂਦਾ ਆ, ਪਰ ਇਹ ਤੁਹਾਨੂੰ ਸੂਰਜ ਗ੍ਰਹਿ ਜਾਂ ਚੰਦਰਮਾ ਦੇ ਉੱਤੇ ਨਹੀਂ ਲਿਜਾਂਦਾ, ਬਲਕਿ ਤੁਹਾਨੂੰ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਪੁਰਾਣੀਆਂ ਚੀਜ਼ਾਂ ਨੂੰ ਦਿਖਾਉਂਦਾ ਆ। ਆਓ ਮੇਰੇ ਨਾਲ ਚੱਲੋ ਤੇ ਤੁਹਾਨੂੰ ਦਿਖਾਉਣੇ ਆ ਅਸੀਂ ਪੁਰਾਣੀਆਂ ਚੀਜ਼ਾਂ ਜੋ ਕਿਤੇ ਨਾ ਕਿਤੇ ਅੱਜ ਅਲੋਪ ਹੁੰਦੀਆਂ ਜਾ ਰਹੀਆਂ ਨੇ। ਆਹ ਸਾਰੇ ਸੰਦਾਂ ਬਾਰੇ ਵੀ ਥੋੜਾ ਥੋੜਾ ਦੱਸੀ ਜਾਓਗੀ।
ਇਹ ਮਧਾਣੀਆਂ ਜਿਹੜੀ ਹੱਥ ਨਾਲ ਚੱਲਦੀ ਸੀ ਪਹਿਲਾਂ, ਇਹ ਮਧਾਣੀ ਹੱਥ ਵਾਲੀ, ਤੇ ਆਹ ਮਧਾਣੀਆਂ ਬਾਅਦ ਚ ਆਈਆਂ ਨੇ।
ਜੀ। ਜੀ, ਜਾਣੀ ਕਿ ਇਹ ਸਭ ਤੋਂ ਪਹਿਲਾਂ ਇਹੋ ਜਿਹੀਆਂ ਮਧਾਣੀਆਂ ਜਿਹੜੀਆਂ ਚੱਲਦੀਆਂ ਸੀਗੀਆਂ ਤੇ ਫਿਰ ਦ- ਦਰਸ਼ਕੋ, ਸਮੇਂ ਦੇ ਨਾਲ ਚੀਜ਼ਾਂ ਬਦਲੀਆਂ ਤੇ ਇਸ ਤਰੀਕੇ ਦੀਆਂ ਮਧਾਣੀਆਂ ਆ ਗਈਆਂ ਤੇ ਅੱਜ ਜਿਹੜੀਆਂ ਨੇ ਇਲੈਕਟ੍ਰੋਨਿਕ ਚੀਜ਼ਾਂ ਜਿਹੜੀਆਂ ਨੇ ਵਰਤੀਆਂ ਜਾਂਦੀਆਂ ਹੈਗੀਆਂ ਆ।
ਆਈਆਂ ਜਿਹੜੇ ਹੱਥ ਨਾਲ। ਹੂੰ ਹੂੰ
ਤੇ ਉਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ
ਆਹ ਇਹ ਦੁੱਧ ਰਿੜਕਣ ਵਾਲਾ ਮਧਾਣੀ ਆ ਇਹ।
ਜੀ।
ਇਹ ਹੈ।
ਤੇ ਸਰ, ਆਹ ਕੀ ਚੀਜ਼ ਹੈਗੀ ਹੈ ਜੀ?
ਇਹ ਰੂੰ ਅੱਗੇ ਪਹਿਲਾਂ ਖਾਕੀ ਕਪਾਹ ਹੁੰਦੀ ਸੀ,
ਜੀ, ਇਹ ਤੇ ਬਹੁਤ ਘੱਟ ਦੇਖਣ ਨੂੰ ਮਿਲੀ ਹੈ। ਮੈਂ ਵੀ ਅੱਜ ਪਹਿਲੀ ਵਾਰੀ ਦਰਸ਼ਕੋ ਦੇਖ ਰਹੀ ਹੈਗੀ ਹੈ ਕਿ ਇਹਨਾਂ ਨੇ ਦੱਸਿਆ ਕਿ ਜੀ ਖਾਕੀ ਰੰਗ ਦੀ ਜਿਹੜੀ ਕਪਾਹ ਹੁੰਦੀ ਸੀ।
ਮਿਲਦੀ ਨਹੀਂ ਕਿਤੇ। ਇਹ ਉੱਨੀ ਸੌ ਸੱਤਰ ਤੋਂ ਬਾਅਦ ਗਾਇਬ ਹੀ ਹੋ ਗਈ ਇਹ। ਮੈਂ ਆਪ ਖੁਦ ਬੀਜਦਾ ਰਿਹਾ।
ਜੀ।
ਇਹ ਕਪਾਹ ਖਤਮ ਹੋ ਗਈ। ਜਦੋਂ ਕਪਾਹ ਹੁੰਦੀ ਕਪਾਹ ਬਾਜ਼ਾਰ 'ਚ ਜਾਂਦੀ, ਉਹਦੇ 'ਚ ਪਾਓ ਇਹਨੂੰ, ਬੇਲੋ ਬੜੇਮ ਇੱਕ ਪਾਸੇ ਰੂੰ ਇੱਕ ਪਾਸੇ, ਫਿਰ ਤਾੜੇ ਤੇ ਜਾਓ ਰੂੰ ਲਿਓ। ਆਹ ਰੂੰ ਆ ਗਈ, ਰੂੰ ਤੋਂ ਬਾਅਦ ਫਿਰ ਉਦੋਂ ਬਾਅਦ ਇੱਧਰ ਪੂਣ ਜਿਹੜਾ ਪੂਣੀਆਂ ਵੱਟੀਆਂ ਜਾਂਦੀਆਂ ਨੇ।
ਜੀ।
ਜਦੋਂ ਪੂਣੀਆਂ ਵੱਟੀਆਂ ਗਈਆਂ ਫਿਰ ਚਰਖੇ ਤੇ ਚਾੜ੍ਹ ਕੇ ਕੱਤੀਆਂ ਜਾਂਦੀਆਂ ਨੇ, ਗਲੋਟੇ ਜਾਂਦੇ ਨੇ।
ਜੀ, ਤੇ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਇਹ ਉਰੀ ਹੈਗੀ, ਇਹਦੇ ਉੱਤੇ ਬਹੁਤ ਸਾਰੇ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਵੀ ਬੋਲੀਆਂ ਨੇ ਜੀ।
ਇਹ ਊਰੀ ਹੈ। ਆ ਆ ਟੇ ਆ ਅਟੇਰ ਆ ਟੇਰ ਨੇ, ਜਦੋਂ ਗਲੋਟੇ ਆ ਗਏ ਤਾਂ ਇਹਦੇ ਉੱਤੇ ਇਸ ਤਰ੍ਹਾਂ ਬਣਾ ਕੇ ਆ ਬਣਦੀ ਹੈ।
ਜੀ, ਤੇ ਦਰਸ਼ਕੋ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਤੁਹਾਨੂੰ ਪੰਜਾਬੀ ਸੱਭਿਆਚਾਰ ਦਾ ਵੱਖੋ ਵੱਖਰਾ ਸਾਮਾਨ ਦੇਖਣ ਨੂੰ ਮਿਲੇਗਾ ਤੇ ਇਹ ਜਿਹੜਾ ਤੁਸੀਂ ਚਰਖਾ ਵੀ ਦੇਖ ਸਕਦੇ ਹੈਗੇ ਹੋ, ਇਸ ਤੋਂ ਇਲਾਵਾ ਹੱਥੀਆਂ ਵੀ ਜਿਹੜੀਆਂ ਇੱਥੇ ਮੌਜੂਦ ਹੈਗੀਆਂ ਜੀ।
ਇਹ ਪੰਜੇ ਦਰੀਆਂ ਨੇ, ਉਹ ਦਰੀ ਬੁਣੀ ਜਾਂਦੀਆਂ ਨੇ।
ਜੀ, ਤੇ ਸਰ, ਆਹ ਕੀ ਚੀਜ਼ ਹੈਗੀ?
ਇਹ ਨਾਲ ਹੈ ਤਾਣੀ ਦੀ। ਇਹ ਜਦੋਂ ਰੱਛ ਪਾਉਂਦੇ ਨਾ ਅਸੀਂ ਪੌਣ ਤਾਣਾ ਬੁਣਦੇ ਹੈਗੇ ਕੱਪੜਾ ਵਾਸਤੇ ਘਰੇ ਬੁਣਨਾ ਹੈ।
ਜੀ।
ਖੇਸੀਆਂ, ਖੇਸ, ਦੋੜੇ, ਠੀਕ ਹੈ ਨਾ, ਸਾਰਾ ਚੰਦੇ ਜਿਹੜੇ ਆਪਣਾ ਉਹ ਕਰਦੇ ਸੀਗੇ ਫੁਲਕਾਰੀਆਂ ਕੱਢਣ ਵਾਸਤੇ ਚੰਦੇ ਸਾਰੇ ਖੱਦੇ ਇੱਥੇ ਬਣਾਉਂਦੇ ਸੀਗੇ।
ਜੀ। ਜੀ। ਜੀ।
ਉਹ ਚੰਦਿਆਂ ਨੂੰ ਫਿਰ ਰੰਗ ਰੰਗ ਦੇ ਕੇ ਉਹ ਠੱਪੇ ਦਵਾ- ਠੱਪੇ ਲਵਾ ਕੇ ਲਿਆਉਂਦੇ ਫਿਰ ਜਾ ਕੇ ਬਾਜ਼ਾਰ 'ਚ।
ਜੀ, ਤੇ ਦਰਸ਼ਕੋ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਵੱਖੋ ਵੱਖਰਾ ਸਾਮਾਨ ਅਸੀਂ ਜਿਵੇਂ ਤੁਹਾਨੂੰ ਦਿਖਾ ਰਹੇ ਹੈਗੇ ਆ ਜੀ।
ਆਹ ਆਹ ਕੁੱਚ ਹੈ, ਇਹ ਤਾਣੀ ਦੀ ਹੈ, ਉਹ ਪਾਣ ਦੇਣ ਵਾਸਤੇ ਜਿਵੇਂ ਸਟਾਰਚ ਨਹੀਂ ਕਰਦੇ ਸੀਗੇ, ਇਹ ਧਾਗੇ ਨੂੰ ਸਟਾਰਚ ਕਰਨ ਵਾਸਤੇ ਹੈ।
ਜੀ। ਜੀ ਜੀ।
ਜੇ ਕਿਸੇ ਦੇ ਪਿੱਤ ਹੋ ਜੇ ਤਾਂ ਉਹਦੇ ਵੀ ਫੇਰ ਪਿੰਡੇ ਤੇ ਫੇਰ ਦਿੰਦੇ ਸੀ।
ਜੀ, ਤੇ ਆਹ ਕੀ ਚੀਜ਼ ਹੈਗਾ ਇਹ ਜੀ?
ਇਹ ਇਹ ਕਲਬੂਤ ਹੈ। ਇਹ ਕੋਈ ਜੋੜਾ ਜੁੱਤੀ ਜਿਹੜੀ ਚ- ਚੰਮ ਦੀ ਹੁੰਦੀ ਸੀ ਨਾ।
ਜੀ। ਹਾਂਜੀ ਹਾਂਜੀ।
ਹਾਂ, ਉਹਨੂੰ ਆ- ਆ-
ਅ, ਦਰਸ਼ਕੋ, ਤੁਸੀਂ ਦੇਖਿਆ ਹੋਵੇਗਾ ਕਿ ਮੋਚੀਆਂ ਦੇ ਕੋਲ ਜਿਹੜਾ ਹੈ ਇਹ ਕਲਬੂਤ ਪਏ ਹੁੰਦੇ ਆ। ਕਈ ਵਾਰੀ ਸਾਨੂੰ ਜਿਹੜੀ ਜੁੱਤੀ ਤੰਗ ਹੋ ਜਾਂਦੀ ਹੈਗੀ ਹੈ ਤੇ ਇਹਨੂੰ ਵਿੱਚ ਪਾ ਕੇ ਕਹਿੰਦੇ ਸੀ ਕਲਬੂਤ ਦਵਾ ਦਿਓ ਤਾਂ ਜੋ ਜਿਹੜੀ ਜੁੱਤੀ ਥੋੜੀ ਖੁੱਲੀ ਹੋ ਜਾਵੇ ਜੀ।
ਹਾਂ,
ਤੇ ਦਰਸ਼ਕੋ, ਅੱਗੇ ਤੁਸੀਂ ਦੇਖ ਸਕਦੇ ਹੈਗੇ ਕਿ ਵੱਟੇ ਪਏ ਹੈਗੇ ਆ ਜੀ।
ਇਹ ਪੁਰਾਣੇ ਵੇਟ, ਇਹ ਪੁਰਾਣੇ ਇਹ ਪੁਰਾਣੇ ਵੇਟ ਹੈਗੇ।
ਜੀ, ਦਰਸ਼ਕੋ, ਅੱਜ ਕੱਲ ਤਾਂ ਕਿਲੋਆਂ ਦੇ ਵਿੱਚ ਚੀਜ਼ਾਂ ਚੱਲਦੀਆਂ ਹੈਗੀਆਂ ਨੇ, ਪਹਿਲੇ ਸਮੇਂ ਦੇ ਵਿੱਚ ਕਹਿੰਦੇ ਆ ਕਿ ਸੇਰਾਂ ਦੇ ਵਿੱਚ ਚੀਜ਼ਾਂ ਹੁੰਦੀਆਂ ਸੀ।
ਇਹ
ਆਪਾਂ ਸਰ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਜੀ।
ਇਹਨੂੰ ਪੰਸੇਰੀ ਕਹਿੰਦੇ ਆ।
ਜੀ, ਪੰਜ ਕਿਲੋ ਨੂੰ ਜਿਹੜਾ ਆ।
ਪੰਜ ਕਿਲੋ, ਹਾਂ, ਅੱਗੇ ਸੇਰ ਚੱਲਦੇ ਸੀ, ਹੁਣ ਕਿਲੋ ਆ ਗਏ। ਇਹ ਪੰਸੇਰੀ, ਇਹ ਦੋ ਸੇਰ, ਸੇਰ,
ਜੀ।
ਦਸੇਰ।
ਜੀ।
ਪਾਈਆ ਹੈ ਨਹੀਂ, ਅੱਧ ਪਾ ਤੇ ਛਟਾਂਕ।
ਜੀ।
ਉਹ ਲੈ ਗਿਆ ਕੋਈ ਚੱਕ ਕੇ।
ਦਰਸ਼ਕੋ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਸਰ ਹੁਣਾਂ ਕੋਲ ਸਾਰਾ ਸਮਾਨ ਜਿਹੜਾ ਹੈ ਪੁਰਾਣਾ ਇੱਥੇ ਮੌਜੂਦ ਹੈਗਾ ਹੈ ਜੀ।
ਆ ਪੁਰਾਣੇ ਜ਼ਮਾਨੇ ਆ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਹਨੇਰਾ ਹੁੰਦਾ ਸੀ, ਲਾਈਟ ਹੁੰਦੀ ਸੀ, ਉਦੋਂ ਲਾਟਰਾਂ ਲੈ ਕੇ ਜਾਂਦੇ ਗੱਡੀ ਦੇ ਮੂਹਰੇ ਮੂਹਰੇ, ਬਲਦਾਂ ਨੂੰ ਲੈ ਕੇ ਜਾਂਦੇ, ਖੇਤ ਜਾਂਦੇ। ਇਹ ਉਹ ਚੀਜ਼ ਹੈ ਲਾਟਰਾਂ, ਇਹ ਮਿੱਟੀ ਦੇ ਤੇਲ ਨਾਲ ਚੱਲਦੀਆਂ ਨੇ।
ਜੀ।
ਆ ਪ੍ਰਾਂਤ ਹੈ, ਥਾਲ ਨੇ, ਕੜਛੀ ਹੈ, ਆ ਕੜਛੀ ਹੈ, ਆ ਪੜਾ ਹੈ, ਠੀਕ ਹੈ ਨਾ। ਆਹ ਸਾਰੇ ਆਹ ਜਿਹੜੇ ਪਸ਼ੂਆਂ ਦੇ ਪੈਰਾਂ 'ਚ ਪਾਏ ਜਾਂਦੇ ਸੀਗੇ, ਕਿਤੇ ਬਾਹਰ ਪਤਾ ਲੱਗਦਾ ਵੀ ਸਾਡੇ ਪਸ਼ੂ ਬਾਹਰ ਖੁੱਲ ਗਿਆ, ਬਾਹਰ ਗਿਆ, ਇਹ ਉਹਨਾਂ ਦੀ ਹੈ, ਠੀਕ ਹੈ।
ਜੀ। ਜੀ। ਜੀ।
ਆਹ ਗੜ ਵੀ ਹੈ, ਤੂੰਬਾ ਹੈ, ਆਹ ਗਲਾਸ ਨੇ ਕੰਗਾ ਉਹਦੇ ਖੱਦਰ ਦਾ ਗਲਾਸ ਅੱਜ ਕੱਲ੍ਹ ਦੇ ਲਓ ਜਿਹੜਾ ਕਹਿੰਦੇ ਪੁਰਾਣਾ ਇਹ ਹੈ।
ਜੀ।
ਅਸੀਂ ਪੀਂਦੇ ਕੇਤਲੀਆਂ, ਪੁਰਾਣੇ ਬਰਤਨ, ਆਹ ਬੋਟੀਆਂ ਨੇ ਘਰੇ ਬਣਦੀਆਂ ਨੇ ਇਹ, ਠੀਕ ਹੈ ਜੀ।
ਜੀ।
ਆਹ ਵੀ ਘਰੇ ਬਣ ਜਾਂਦਾ, ਬਣਾ ਲੈਣੇ ਗੱਤੇ ਦਾ ਇਹ।
ਜੀ।
ਆ ਪੁਰਾਣੇ ਆ ਇਹ ਸਲਕੜਾ ਜਿਹੜਾ ਤੇ ਉਰੇ ਖੜਾ ਹੁੰਦਾ, ਇਹ ਆਪ ਹੀ ਘਰੇ ਬਣਾ ਲੈਂਦੇ ਸੀਗੇ ਬੱਚਿਆਂ ਨੂੰ।
ਆਹ ਕੀ ਚੀਜ਼ ਹੈਗੀ ਹੈ ਜੀ?
ਅਸਲ ਕੋਈ ਅਸਲ ਤਾਂ ਇੱਕ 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 ਕਾਸ਼ਟ ਹੈਗੀ, ਉਹ ਜਿਹੜੇ ਬਣਾ ਕੇ ਲਿਆਉਂਦੇ ਸੀ ਭਮੀਰੀਆਂ ਭਮੂਰੀਆਂ, ਇਹ ਉਹ ਬਣਾ ਕੇ ਲਿਆਉਂਦੇ ਹੁੰਦੇ ਨੇ।
ਜੀ।
ਹਾਂ, ਇਹ ਵੀ ਅੱਜ ਕੱਲ੍ਹ ਖਤਮ ਹੋ ਗਏ।
ਜੀ।
ਹਾਂ, ਬੱਚਿਆਂ ਨੂੰ ਖਿਡਾਉਂਦੇ, ਛੁਣਛਣਾ ਕਹਿੰਦੇ ਨੇ ਇਹਨੂੰ।
ਜੀ। ਤੇ ਸਰ, ਇਹ ਜਿਹੜਾ ਗੱਡਾ ਹੈਗਾ, ਥੋੜੀ ਜਿਹੀ ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓਗੇ, ਇਹ ਕਦੋਂ ਕੁ ਦਾ ਹੈਗਾ ਆ? ਤੇ
ਇਹ ਤਾਂ ਹੀ ਬਹੁਤ ਪੁਰਾਣਾ ਹੈ, ਇਹ ਤਾਂ ਸੌ ਸਾਲ ਤੋਂ ਵੀ ਉੱਪਰ ਪਹਿਲਾਂ ਦਾ ਹੈ।
ਜੀ ਸਰ, ਇਹਦੇ ਜਿਹੜੇ ਚੱਕੇ ਜਿਹੜੇ ਹੈਗੇ ਬਹੁਤ ਵੱਡੇ ਹੈਗੇ ਆ, ਕਿਹੜੀ ਲੱਕੜ ਦਾ ਬਣਿਆ ਹੋਇਆ ਹੈਗਾ ਆ ਜੀ?
ਇਹ ਜੀ ਗੱਲ ਇਹ ਹੈ ਵੀ ਲੱਕੜ ਤਾਂ ਜਿਹੜੀ ਭਾਰੀ ਲੱਕੜ ਹੁੰਦੀ ਸੀਗੀ ਉਹਦੇ ਬਣਦੇ ਨੇਗੇ, ਠੀਕ ਹੈ ਨਾ।
ਜੀ।
ਰੂੜੇ ਦੀ ਲੱਕੜ ਵੀ ਹੁੰਦੀ ਸੀਗੀ, ਕਾਫੀ ਕਾਫੀ ਹੁੰਦੀ ਸੀ ਲੱਕੜਾਂ ਹੁੰਦੀ ਸੀ, ਉਹਦੇ ਬਣਦੇ ਸੀ। ਇਹ ਸਪੈਸ਼ਲ ਮਿਸਤਰੀ ਬਣਾਉਂਦੇ ਸੀ, ਠੀਕ ਹੈ ਨਾ।
ਜੀ।
ਜਿਹੜੇ ਆਪਣੇ ਜਿਹਨੂੰ ਕਹਿੰਦੇ ਆਪਾਂ ਲੱਕੜ ਵਾਲੇ ਮਿਸਤਰੀ, ਉਹੀ ਬਣਾਉਂਦੇ ਸੀ, ਹੋਰ ਕੋਈ ਨਹੀਂ ਬਣਾਉਂਦਾ ਸੀ।
ਜੀ। ਇਹਦੇ ਉੱਤੇ ਜਿਹੜਾ ਡਿਜ਼ਾਈਨ ਵੀ ਕੀਤਾ ਗਿਆ ਹੈਗਾ ਆ ਜੀ।
ਹਾਂ, ਇਹ ਡਿਜ਼ਾਈਨ ਵੀ ਪਿੱਤਲ ਲੱਗਿਆ ਜੀ ਪੂਰਾ ਜੀ।
ਜੀ, ਇਹ ਯਾਨੀ ਕਿ ਪਿੱਤਲ ਦੇ ਨਾਲ ਇਹ ਤਿਆਰ ਕੀਤਾ ਗਿਆ ਡਿਜ਼ਾਈਨ ਹੈਗਾ ਆ ਜੀ।
ਹਾਂ ਹਾਂ, ਪੂਰਾ ਪਿੱਤਲ ਦੇ ਨਾਲ।
ਜੀ। ਜੇਕਰ
ਇਹਦੇ ਹੋਰ ਵੀ ਪਿੱਤਲ ਲੱਗੂਗਾ, ਪਰ ਅੱਜ ਕੱਲ੍ਹ ਹੈ ਨਹੀਂ ਨਾ, ਇਹ ਮਿਲਦੇ ਨਹੀਂ ਨਾ ਅੱਜ ਕੱਲ੍ਹ ਗੱਡੇ ਨਹੀਂ ਨਾ ਮਿਲਦੇ।
ਜੀ। ਜੀ। ਦਰਸ਼ਕੋ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪਹਿਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜਾ ਗੱਡੇ ਹੁੰਦੇ ਸੀਗੇ, ਬਲਦਾਂ ਦੇ ਨਾਲ ਜਿਹੜਾ ਹੈ ਇਹਨਾਂ ਗੱਡਿਆਂ ਨੂੰ ਚਲਾਇਆ ਜਾਂਦਾ ਸੀਗਾ ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਇਹਨਾਂ ਗੱਡਿਆਂ ਨੂੰ ਲੋਕ ਜਿਹੜਾ ਹੈ ਸ਼ਿੰਗਾਰਦੇ ਸੀਗੇ। ਤੇ ਅੱਗੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਬਹੁਤ ਸਾਰੇ ਸੰਦ ਪਏ ਹੋਏ ਆ। ਆਪਾਂ ਵੀਰ ਜੀ ਤੋਂ ਪੁੱਛਦੇ ਹੈਗੇ ਕਿ ਵੀਰ ਜੀ, ਇਹ ਕਿਹੜੇ ਕਿਹੜੇ ਸੰਦ ਹੈਗੇ ਆ ਜੀ?
ਇਹ ਜਦੋਂ ਅਸੀਂ ਖੇਤੀ ਕਰਦੇ ਨੇ ਜੀ, ਸਾਡੀ ਕਹਿੰਦਾ ਲੋਕ ਕਹਿੰਦਾ ਲੋੜ ਕਾਢ ਦੀ ਮਾਂ, ਉਹ ਕੀ ਹੈ, ਜਦੋਂ ਜਾਇ ਜੀ ਸਾਨੂੰ ਲੋੜ ਹੁੰਦੀ ਸੀ, ਇਹੋ ਜਿਹੇ ਅਸੀਂ ਮਿਸਤਰੀ ਤੋਂ ਤਿਆਰ ਕਰਵਾਉਂਦੇ ਸੀ।
ਜੀ।
ਜਿਹੜਾ ਗੱਡਾ ਬਣਾਉਂਦਾ ਸੀ ਮਿਸਤਰੀ, ਉਹੀ ਇਹ ਸੰਦ ਬਣਾਉਂਦਾ ਸੀਗਾ।
ਜੀ।
ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ, ਆਹ ਲੱਕੜ ਦਾ ਹਲ ਹੈਗਾ। ਇਹ ਜ਼ਮੀਨ ਪੱਟਣੀ ਹੋਵੇ ਤਾਂ ਇਹਦੇ ਵਿੱਚ ਚੌ ਹੈਗੀ ਲੋਹੇ ਦੀ, ਉਹ ਪਈ ਜਿਹੜੀ, ਉਹ ਪਈ ਆਹ ਪਿਆ, ਇਹ ਆਹ ਆਹ ਲੱਕੜ ਦਾ ਹਲ ਕਹਿੰਦੇ ਨੇ।
ਜੀ। ਜੀ।
ਇਹ ਦੋ ਹੋ ਗਏ ਨਾ, ਆਹ ਪਿਆ, ਇਹਦੇ ਨਾਲ ਜ਼ਮੀਨ ਵਾਹੁੰਦੇ ਸੀਗੇ।
ਹਾਂਜੀ, ਠੀਕ ਹੈ ਜੀ। ਜੀ।
ਜਦੋਂ ਅਸੀਂ ਬੀਜਣੀ ਹੁੰਦੀ ਤਾਂ ਇੱਕ ਪੋਰ ਵਾਲੀ, ਦੋ ਪੋਰ ਵਾਲੀ ਵੀ ਹੈਗੀ ਹੈ, ਆਹ ਤਿੰਨ ਪੋਰ ਵਾਲੀ ਵੀ ਹੈਗੀ ਹੈ, ਠੀਕ ਹੈ ਨਾ ਜੀ।
ਜੀ, ਯਾਨੀ ਕਿ ਸਮੇਂ ਦੇ ਅਨੁਸਾਰ ਚੀਜ਼ਾਂ ਬਦਲਦੀਆਂ ਰਹੀਆਂ ਏ।
ਬਦਲ ਨਾ ਬਦਲਦੇ ਨਹੀਂ, ਜਿਹੋ ਜਿਹੀ ਸਾਨੂੰ ਲੋੜ ਸੀ ਉਹ ਜਿਹੀ ਤਿਆਰ ਕਰਦੀ ਸੀ, ਬਦਲੀ ਕੋਈ ਚੀਜ਼ ਨਹੀਂ ਇਹਨਾਂ 'ਚ।
ਜੀ। ਜੀ।
ਇਹ ਸਾਨੂੰ ਜਿਹੋ ਜਿਹੀ ਲੋੜ ਸੀ ਤਿਆਰ ਕਰ ਸੀਗੇ। ਹੁਣ ਆਹ ਦੇਖੋ, ਮਿੱਟੀ ਪਲਟਾ ਕੇ ਸਿੱਟ ਲਈ, ਉਲਟ ਮਾਹਲ ਆ ਗਿਆ। ਜੇ ਅਸੀਂ ਜਾ ਕੇ ਕੋਈ ਟਿੱਬਾ ਉਹ ਕਰਨਾ, ਇਹ ਤਰਪਾਲੀ ਹੈਗੀ, ਤਿੰਨ ਤਰਪਾਲੀ, ਤਿੰਨ ਤਰਪਾਲੀ, ਇਹ ਤਿੰਨ ਹੱਲ ਨੇ ਇਹਦੇ, ਠੀਕ ਹੈ ਨਾ?
ਠੀਕ ਠੀਕ ਹੈ ਜੀ। ਤੇ ਇਸ ਤੋਂ ਅੱਗੇ ਆਹ ਕੀ ਚੀਜ਼ ਹੈਗੀ ਜੀ?
ਇਹ ਪੰਜਾਲੀ ਹੈ, ਬਲਦਾਂ ਦੇ ਉੱਤੇ ਧਰੀ ਜਾਂਦੀ ਹੈ ਤੋੜ ਕੇ, ਤੇ ਇਹਦੇ ਵਿੱਚ ਕਿੱਲੀਆਂ ਪਾ ਕੇ, ਆ ਕਿੱਲੀਆਂ ਨੇ ਇਹਦੇ ਵਿੱਚ ਪਾ ਕੇ ਇਹਦੇ ਖਿੱਚਦੇ ਸੀਗੇ, ਠੀਕ ਹੈ ਨਾ?
ਜੀ। ਜੀ।
ਡੂੰਘਾ ਕਰਨਾ ਮੂਲੀ ਪਾ ਲਓ, ਜੇ ਉਹ ਉੱਚਾ ਕਰਨਾ ਤਾਂ ਥੋੜਾ ਲਾਸਟ 'ਚ ਪਾ ਲਓ, ਠੀਕ ਹੈ ਨਾ?
ਜੀ।
ਇਹ ਫਸਲਾਂ ਦੇ ਜਦੋਂ ਅਸੀਂ ਇਕੱਠੇ ਕਰਕੇ ਢੇਰ ਲਾਉਂਦੇ, ਉਹਨੂੰ ਪੱਟਣ ਵਾਸਤੇ ਹੈ। ਇਹਨੂੰ ਢੀਂਗੇ ਕਹਿੰਦੇ ਨੇ, ਠੀਕ ਹੈ?
ਜੀ।
ਤੇ ਆਹ ਢੀਂਗੇ ਨੇ ਸਾਰੇ। ਆਹ ਕਰਾ ਜ਼ਮੀਨ ਨੂੰ ਪੱਧਰ ਕਰਨ ਵਾਸਤੇ ਬਲਦਾਂ ਦਾ ਕਰਾ।
ਜੀ।
ਆਹ ਮੂਲ ਹੈ, ਉਖਲੀ ਸਿਰ ਦੇ ਤੇ ਮੂਲ ਦਾ ਕੀ ਡਰ ਹੈ, ਉਹ ਹੈ।
ਜੀ।
ਇਹ ਤੰਗਲੀ ਹੈ, ਆਹ ਜੱਫਾ ਹੈ, ਆਹ ਦਸੰਗ ਹੈ, ਚਾਰ ਸੰਗੜਾ ਦਸੰਗ ਹੈ, ਆਹ ਜੱਫਾ ਆ ਗਿਆ। ਆਹ ਸਲੰਗ ਪਈ ਹੈ, ਦੋ ਸੰਗੜੀ, ਇਹ ਸਲੰਗ ਹੈਗੀ।
ਜੀ। ਇਹ ਕਿੰਨਾ ਕੁ ਪੁਰਾਣੀਆਂ ਹੋਣਗੀਆਂ ਚੀਜ਼ਾਂ ਜੀ, ਕੋਈ ਅੰਦਾਜ਼ਾ ਹੈ ਜੀ?
ਬੇਟੇ ਬਹੁਤ ਪੁਰਾਣੀਆਂ ਨੇ ਤਾਂ, ਬਹੁਤ ਪੁਰਾਣੀਆਂ, ਸੌ ਸਾਲ ਪੁਰਾਣੀਆਂ ਨੇ ਤਾਂ ਸਾਰੀਆਂ ਚੀਜ਼ਾਂ।
ਜੀ। ਜੀ।
ਇਹ ਜਿੰਦਰਾ ਬੱਟਾ ਪਾਉਣ ਵਾਸਤੇ, ਕਿਆਰੀਆਂ ਬਣਾਉਣੀਆਂ ਹੁਣ ਤਾਂ ਉਹ ਜਿੰਦਰਾ ਹੈ।
ਜੀ। ਜੀ, ਤੇ ਆਹ ਕੀ ਕੁਛ ਹੈਗਾ ਹੈ ਜੀ?
ਇਹ ਇਹ ਊਠ ਦਾ ਪਾਖੜਾ ਹੈ। ਜਦੋਂ ਨਾ ਜਦੋਂ ਕੋਈ ਮੁੰਡਾ ਵਿਆਹ ਜਾਂਦਾ, ਜੋ ਉਹ ਦੇਖੋ ਆਹ ਉਹ ਲੱਗਿਆ ਸਾਹਮਣੇ ਊਠ, ਦੇਖੋ ਉਹ ਦੇਖ ਜਾਂਦਾ ਊਠ ਦੇ ਉੱਤੇ ਇਹ ਪਾਖੜਾ ਪਾਇਆ ਹੋਇਆ, ਉਹਨੇ ਸ਼ਿੰਗਾਰ ਲਿਆ, ਬੈਠੇ ਤੇ ਬੈਠੇ ਦੇਖਾ ਤੋਂ ਮੂਹਰੇ ਬੈਠੇ।
ਜੀ। ਜੀ।
ਇਹਦੇ ਵਿੱਚ ਕੋਈ ਵਿਆਹ ਕੇ ਲਿਆਉਂਦਾ ਲਾੜਾ, ਉਹ ਇਹਦੇ ਬਿਠਾ ਕੇ ਲਿਆਉਂਦਾ ਸੀਗਾ, ਗੱਡੇ ਤੇ ਵੀ ਲਿਆਉਂਦੇ ਸੀ ਸ਼ਿੰਗਾਰ ਕੇ ਜਦੋਂ ਜਾਂਦੇ ਸੀਗੇ।
ਜੀ। ਜੀ।
ਇਹ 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 ਹੀ ਹੈ, ਇਹ ਪਾਖੜਾ ਹੈ, ਇਹ ਦੋ ਨੇ।
ਤੇ ਆਹ ਕੀ ਚੀਜ਼ ਹੈਗੀ ਹੈ ਜੀ?
ਇਹਦੇ ਆ ਥੱਲੇ ਹੁੰਦਾ ਉੱਥੇ ਲੱਗਿਆ ਹੁੰਦਾ ਵੀ ਚੁਭੇ ਨਾ ਇਹਦੇ ਉੱਤੇ ਬਹਿ ਜਾ, ਗੱਦੀਆਂ ਗੁੱਦੀਆਂ ਲੱਗਦੀਆਂ, ਸ਼ਿੰਗਾਰ ਲੱਗਦੀਆਂ ਨੇ। ਆਹ ਛੋਟੀ ਕਾਠੀ ਹੈ, ਉਹ ਉੱਠਦੀ ਹੈ ਇਹ ਵੀ, ਠੀਕ ਹੈ ਨਾ?
ਜੀ। ਜੀ। ਜੀ।
ਹਾਂ, ਆਹ ਉੱਠਦੇ ਆ ਜਿਹੜਾ ਉਹ ਪਿੱਛੇ ਇੱਥੇ ਪੇੜ ਤੇ ਲੱਗਦਾ ਆ, ਜਦੋਂ ਕਸਣੀ ਹੁੰਦੀ ਆ।
ਜੀ। ਠੀਕ ਹੈ ਜੀ।
ਹਾਂ, ਤੇ ਇਹ ਗੱਡੇ ਦੇ ਉੱਠ ਉੱਠ ਇਹ ਉੱਠ ਦਾ ਡੰਡਾ ਜੀ ਇਹ।
ਤੇ ਆਹ ਵੀ ਕੀ ਹੈਗਾ ਆ ਜੀ? ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਆਹ ਕੀ ਚੀਜ਼ ਪਈ ਹੈਗੀ ਹੈ ਜੀ? ਇਹ ਤਾਂ ਵੱਖਰਾ ਜਿਹਾ ਕੁਛ ਹੈਗਾ ਜੀ।
ਇਹ ਪਾਣੀ ਵਾਸਤੇ, ਪਾਣੀ ਵਾਲੀ ਪਾਣੀ ਪੁਰਾਣੇ ਸਮੇਂ ਦੇ ਵਿੱਚ ਜਦੋਂ ਪਾਣੀ ਪੀਂਦੇ ਸੀ ਨਾ, ਗਰਮੀ ਦੀ ਕਰਸਾਹ ਹੁੰਦਾ ਸੀਗਾ, ਉਦੋਂ ਫਿਰ ਇਹ ਪਾਣੀ ਹੋ
ਜੀ। ਇਹਦੇ ਚੋਂ ਨਿਕਲਦਾ ਨਹੀਂ ਸੀ ਪਾਣੀ, ਲੀਕ ਤਾਂ ਨਹੀਂ ਹੁੰਦਾ ਜੀ ਇਹਦੇ 'ਚ?
ਨਹੀਂ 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 ਲੀਕ ਹੁੰਦਾ।
ਜੀ। ਤੇ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਸਮੇਂ ਦੀ ਇੱਥੇ ਜਿਹੜੀਆਂ ਕੈਸਟਾਂ ਵੀ ਮੌਜੂਦ ਹੈਗੀਆਂ ਆ। ਥੋੜਾ ਜਿਹਾ ਇਹਦੇ ਬਾਰੇ ਵੀ ਦੱਸੋ ਜੀ, ਆਹ ਕੀ ਚੀਜ਼ ਹੈ?
ਇਹ ਪੁਰਾਣੇ ਸਮੇਂ ਦੀ ਜਦੋਂ ਇੰਟਰਟੇਨਮੈਂਟ ਦਾ ਸਾਧਨ ਸੀ, ਜਦੋਂ ਪੱਥਰ ਵਾਲੇ ਤਵੇ ਹੁੰਦੇ ਸੀਗੇ, ਉਹ ਚੱਲਦੇ ਸੀ।
ਜੀ।
ਪੁਰਾਣੇ ਜਿਹੜੇ ਸਿੰਗਰ ਹੁੰਦੇ ਸੀ ਨਾ, ਜਿਵੇਂ ਗੁਰਮੀਤ ਕੌਰ ਲਾ ਲਓ, ਬਾਵਾ ਲਾ ਲਓ, ਮੁਹੰਮਦ ਸੰਦੀਕ ਲਾ ਲਓ, ਰਣਜੀਤ ਕੌਰ, ਦੀਦਾਰ ਸੰਧੂ, ਕੁਲਦੀਪ ਮਾਣਕ, ਉਦੋਂ ਪਹਿਲਾਂ ਚਾਂਦੀ ਰਾਮ ਚਾਂਦੀ ਹੁੰਦਾ ਸੀ, ਆਸਾ ਸਿੰਘ ਮਸਤਾਨਾ ਹੁੰਦਾ ਸੀਗਾ। ਜਿਹੜੇ ਪੁਰਾਣੇ ਸਿੰਗਰ ਸੀਗੇ, ਜੱਗਾ ਸਿੰਘ ਵਰਗੇ ਹੁੰਦੇ ਸੀਗੇ, ਉਦੋਂ ਉਹਨਾਂ ਦੇ ਰਿਕਾਰਡਿੰਗਾਂ ਹੁੰਦੀਆਂ ਸੀਗੀਆਂ, ਠੀਕ ਹੈ ਨਾ, ਐਚ ਐਮ ਬੀ ਦੇ ਵਿੱਚ।
ਜੀ। ਜੀ। ਜੀ।
ਹਾਂ, ਇਹ ਟੋਕਰੀ ਹੈ, ਇਹਦਾ ਸਮਾਨ ਰੱਖਣ ਵਾਸਤੇ ਆਪੇ ਘਰੇ ਬਣਾ ਲਈ।
ਤੇ ਸਰ ਆਹ ਕੀ ਚੀਜ਼ ਹੈ? ਜੀ।
ਇੱਕ ਸਾਰਾ ਸਮਾਨ ਘਰੇ ਬਣਾਇਆ ਹੋਇਆ, ਕੋਈ ਬਾਜ਼ਾਰ ਤੋਂ ਨਹੀਂ ਮਿਲਦਾ।
ਜੀ, ਆਹ ਕੀ ਚੀਜ਼ ਹੈਗੀ ਹੈ ਜੀ?
ਇਹ ਸਮਾਨ ਵਿੱਚ ਵਿੱਚ ਪਾ ਕੇ ਲਿਜਾਣ ਵਾਸਤੇ।
ਜੀ।
ਆਹ ਸਾਣਾ ਜਿਹਦੇ ਰੱਸੇ ਵੱਟੇ ਜਾਂਦੇ ਨੇ, ਇਹ ਖੇਤ 'ਚ ਬੀਜੀ ਜਾਂਦੀ ਹੈ।
ਜੀ।
ਆਹ ਝਾਰਨਾ ਹੈਗਾ ਜਿਹਦੇ ਵਿੱਚ ਕੋਈ ਚੀਜ਼ ਝਾਰੀ ਜਾਂਦੀ ਹੈ।
ਠੀਕ ਹੈ, ਠੀਕ ਹੈ। ਜੀ।
ਹਾਂ, ਆਹ ਛੱਜ ਹੈ, ਆਹ ਛਾਜਲੀਆਂ ਨੇ, ਇਹ ਖੇਤ 'ਚ ਵਰਤੀ ਜਾਂਦੀਆਂ ਨੇ।
ਜੀ।
ਕਣਕ ਕੁਣਕ ਝਾੜ ਓਛੀ ਕਰਨੀ ਹੋਵੇ, ਹੋਰ ਕਰਨੀ ਹੋਵੇ, ਤੇ ਆਹ ਛੱਜ ਹੈਗਾ ਘਰੇ ਪੀਣਾ ਕਰਨ ਵਾਸਤੇ, ਕੋਈ ਚੀਜ਼ ਉਹ ਕਰਨ ਵਾਸਤੇ।
ਜੀ।
ਆਹ ਪੁਰਾਣੇ ਬਰਤਨ ਨੇ, ਇਹ ਸਾਰੇ ਬਰਤਨ ਨੇ ਪੁਰਾਣੇ, ਜੇ ਜਿਹੀ ਲੋੜ ਹੁੰਦੀ ਸੀ ਉਹ ਜਿਹੇ ਵਰਤੀ ਜਾਂਦੇ ਸੀ।
ਜੀ। ਜੀ, ਆਹ ਕੀ ਚੀਜ਼ ਹੈਗੀ ਹੈ ਜੀ? ਇੱਕ ਵੱਖਰੀ ਜੀ ਚੀਜ਼ ਲੱਗਦੀ ਹੈਗੀ ਹੈ ਜੀ।
ਤੁਸੀਂ ਦੇਖ ਲਓ ਕੀ ਹੈ
ਦੂਰਬੀਨ ਲੱਗਦਾ ਹੈਗਾ ਆ ਜੀ ਕੀ?
ਨਾ, ਇਹ ਲੈਂਪ ਹੈ, ਲੈਂਪ ਹੈ ਇਹਦਾ ਉੱਪਰ ਲਾ ਕੇ ਤੇ ਇੱਥੇ ਕਿਤੇ ਪਿਆ ਹੋਊਗਾ ਲੈਂਪ ਇਹ।
ਜੀ, ਜਾਨੀ ਇਹ ਡੋਲੂ ਹੈਗੀ ਹੈ ਜੀ।
ਇਹ ਡੋ- ਇਹ ਡੋਲੂ। ਹਾਂ, ਵਾਹ ਵਾਹ ਕੁੜੀ, ਅੱਛਾ ਸ਼ਾਬਾਸ਼ ਤੇਰੇ, ਤੂੰ ਦੱਸਤਾ। ਆ ਜੱਗ ਨੇ, ਇਹ ਪਰਾਤ ਆ, ਇਹ ਕੜਾਹੀ ਹੈ, ਪਤੀਲਾ ਹੈ, ਆ ਗੋਲੇ ਨੇ, ਇਹਨੂੰ ਬੋਟੇ ਵੀ ਕਹਿੰਦੇ ਨੇ।
ਜੀ, ਪਰਾਤ ਜੀ। ਜੀ।
ਆ ਘਰ ਦੇ ਵਿੱਚ ਬਣਾਏ ਹੋਏ ਨੇ ਕਣਕ ਦੀਆਂ ਤੀਲਾਂ ਦੇ ਸੜਕ ਉਹਦੇ ਪੱਤੇ ਉਹਦੇ ਬਣਾ ਲੈਂਦੇ।
ਜੀ। ਜੀ, ਆਹ ਤਾਂ ਟਰੰਕ ਹੈਗਾ ਆ ਜੀ।
ਇਹ ਪੁਰਾ- ਪੁਰਾਣਾ ਟੰਗ, ਪੁਰਾਣੇ ਸਮੇਂ ਦਾ।
ਆਹ ਕੀ ਚੀਜ਼ ਹੈਗੀ ਹੈ ਜੀ?
ਇਹ ਪਟ- ਇਹ ਪਟੀਆਂ ਨੇ, ਉਹ ਗੱਡੇ ਦੇ ਸਾਈਡਾਂ ਤੇ ਲੱਗਦੀਆਂ ਦੋਨਾਂ ਪਾਸੇ।
ਜੀ। ਜੀ, ਤੇ ਆਹ ਕੀ ਹੈਗਾ ਹੈ ਜੀ?
ਇਹ ਊਰਾ।
ਇਹਦੇ ਨਾਲ ਕੀ ਕੰਮ ਕੀਤਾ ਜਾਂਦਾ ਸੀਗਾ ਜੀ?
ਉਹ ਦੇਖੋ, ਜਦੋਂ ਪ- ਗਲੋਟੇ ਬਣਦੇ ਨੇ, ਗਲੋਟਿਆਂ ਤੋਂ ਬਾਅਦ ਗਾਂ ਊਰੀ ਤੇ ਟੋ- ਅੱਟੀਆਂ ਬਣਦੀਆਂ ਨੇ, ਅੱਟੀਆਂ ਤੋਂ ਬਾਅਦ ਗਾਂ ਚਾੜ ਕੇ ਲੱਛੇ ਬਣਦੇ ਨੇ ਇਹਨਾਂ ਤੇ।
ਜੀ। ਤੇ
ਆ ਆ ਤਾਂ ਤੈਂ ਚਲਾਇਆ ਹੋਊਗਾ ਬਚਪਨ 'ਚ, ਚਲਾਇਆ
ਹਾਂਜੀ ਹਾਂਜੀ, ਹਾਂ, ਇਹਨੂੰ ਸਾਡੇ ਗਡੀਰਾ ਕਹਿੰਦੇ ਸੀ, ਤੁਹਾਡੇ ਕੀ ਕਹਿੰਦੇ ਹੈਗੇ ਆ ਜੀ? ਜੀ।
ਹੈ?
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਾਫੀ ਜ਼ਿਆਦਾ ਪੁਰਾਣਾ ਸਮਾਨ ਪਿਆ ਹੈਗਾ ਆ।
ਹਾਂ,
ਸਰ, ਆਹ ਕੀ ਹੈਗਾ ਆ ਜੀ?
ਇਹ ਇਹ ਕਿਵੇਂ ਰੰਦਾ ਹੈ ਜਦੋਂ ਭਾਂਡੇ ਭਾ- ਭਾਂਡੇ ਦਾ ਉਹ ਕਰਦੇ ਨੇ।
ਜੀ, ਤੇ ਆਹ ਕੀ ਚੀਜ਼ ਹੈਗੀ ਹੈ ਜੀ?
ਇਹ ਰੰਦਾ, ਰੰਦਾ ਸਮਝਦੀ ਹੈ?
ਜੀ। ਹਾਂਜੀ, ਸਮਝ ਗਏ ਜੀ, ਉਹ ਲੱਕੜ ਨੂੰ ਖੁਰਚਣ ਲਈ ਜਿਹੜਾ ਹੁੰਦਾ ਹੈਗਾ ਆ।
ਮੈਂ ਸਵਾਲ ਤੈਨੂੰ ਵੀ ਪੁੱਛੂੰਗਾ ਫੇਰ, ਠੀਕ ਹੈ।
ਜੀ ਜੀ, ਬਿਲਕੁਲ। ਆਹ ਜਿਹੜੇ ਹੈਗੇ ਪ੍ਰੈਸਾਂ ਹੈਗੀਆਂ ਆ ਜੀ, ਇਹ ਕਿਵੇਂ ਚੱਲਦੀਆਂ ਹੋਣਗੀਆਂ ਜੀ, ਥੋੜਾ ਜਿਹਾ ਦੱਸੋਗੇ ਜੀ?
ਹਾਂ, ਇਹ ਪ੍ਰੈਸ, ਇਹ ਪ੍ਰੈਸ ਹੈ। ਇਹ ਇਹ ਦੇਖ ਤਾਂ ਲਓ, ਆਹ ਦੇਖੋ, ਇਹ ਚ ਕੋਲੇ ਪੈਂਦੇ ਨੇ ਜਦੋਂ ਗਰਮ ਹੋ ਗਈ। ਆਹ ਦੇਖ ਥੱਲੇ ਸਫਾਈ ਵਾਸਤੇ ਇੱਥੇ।
ਜੀ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਾਫੀ ਸਮੇਂ ਦੇ ਪੁਰਾਣੀਆਂ ਜਿਹੜੀਆਂ ਚੀਜ਼ਾਂ ਮੌਜੂਦ ਹੈਗੀਆਂ ਆ। ਇਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਟੋਵ ਪਿਆ ਹੈਗਾ, ਇਹ ਨਲਕਾ ਵੀ ਜਿਹੜਾ ਹੈ ਇੱਥੇ ਰੱਖਿਆ ਗਿਆ ਹੈਗਾ ਆ, ਤੇ ਹੋਰ ਵੀ ਲੱਕੜ ਦਾ ਬਹੁਤ ਸਾਰਾ ਸਮਾਨ ਜਿਹੜਾ ਹੈ ਇੱਥੇ ਮੌਜੂਦ ਹੈਗਾ ਆ ਜੀ।
ਆਹ ਉਖਲੀ ਹੈ, ਉਖਲੀ ਆ, ਮੂਲ ਹੈ।
ਇਹ ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਇਹ ਜਿਹੜੀ ਉਖਲੀ
ਇਹ ਮਿੱਟੀ ਦੀ ਹੈ, ਪੱਥਰ ਦੀ ਉਹ ਪਈ ਅੱਗੇ ਮੂਹਰੇ ਪਈ ਹੈ।
ਜੀ। ਤੇ ਸਰ, ਇਹ ਕੀ ਚੀਜ਼ ਹੈਗੀ ਹੈ ਜੀ?
ਇਹ ਥਾਪਾ ਕਹਿੰਦੇ ਕਿ ਥਾਪੇ ਲੈ ਕੇ ਜਨਾਨੀ ਮਗਰ ਪੈ ਜਾਂਦੀ ਹੈ।
ਜੀ। ਜੀ, ਕਿਹੜਾ ਕੁਛ ਭੁੰਨ ਲੈਂਦੇ ਹੋ ਇਹਦੇ ਵਿੱਚ ਜੀ?
ਹਾਂਜੀ, ਮੱਕੀ, ਛੋਲੇ, ਬਾਜਰਾ, ਜਵਾਰ, ਸਾਰਾ ਕੁਝ ਹੀ ਆਹ ਭੁੰਨ ਭੰਨ ਲੈਂਦੇ ਆ। ਦੇਖ, ਜਿਉਂ ਜਿਉਂ ਦਿਖਾ ਦਿੰਦੇ ਆ ਜੀ, ਦਿਖਾ ਦਿੰਦੇ ਆ ਜੀ ਭੁੰਨ ਕੇ।
ਜੀ, ਥੋੜਾ ਜਿਹਾ ਕੁਛ ਭੁੰਨ ਕੇ ਦਿਖਾਓਗੇ ਜੀ? ਕਿਵੇਂ ਭੁੰਨਦੇ ਹੈਗੇ ਹੋ ਤੁਸੀਂ ਜੀ?
ਤੇ ਹਾਂਜੀ ਹਾਂਜੀ, ਪਹਿਲਾਂ ਮੱਕੀ ਪਾ ਲੈਂਦੇ ਆ, ਫਿਰ ਉਹ ਤੋਂ ਬਾਅਦ ਚ ਦਾਤੀ ਵਾਲ ਸ਼ੁਰੂ ਕਰ ਦਿੰਦੇ ਆ।
ਜੀ, ਜਾਣੀ ਸਭ ਤੋਂ ਪਹਿਲਾਂ ਮੱਕੀ ਪਾ ਲੈਂਦੇ ਹੋ ਤੁਸੀਂ ਜੀ? ਜੀ। ਜੀ।
ਦਾਤੀ ਸ਼ੁਰੂ ਜਦੋਂ ਹੋ ਗਈ, ਫਿਰ ਖਿੱਲਾਂ ਬਣਦੀਆਂ, ਦੇਖ ਜੀ, ਠੀਕ ਹੈ ਜੀ।
ਜੀ। ਪਹਿਲੇ ਜੀ ਪਹਿਲੇ ਸਮੇਂ 'ਚ ਤਾਂ ਇਦਾਂ ਹੀ ਭੁੰਨਿਆ ਜਾਂਦਾ ਸੀਗਾ ਜੀ।
ਹਾਂ, ਫਿਰ ਹਾਂਜੀ, ਹਾਂ,
ਤੇ ਜੇਕਰ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਕਿੰਨੇ ਕੁ ਦੇ ਤੁਸੀਂ ਦਾਣੇ ਦਿੰਦੇ ਹੈਗੇ ਹੋ ਜੀ ਐਵੇਂ ਭੁੰਨ ਕੇ ਜੀ?
ਐਵੇਂ ਭੁੰਨ ਕੇ ਅਸੀਂ ਵੀਹ ਰੁਪਈਆਂ ਦਾ ਪੈਟਕਾ।
ਜੀ।
ਹਾਂਜੀ,
ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਹੈਗਾ ਆ ਜੀ?
ਬਸ ਇਹ ਦਸ ਮਿੰਟ ਲੱਗ ਜਾਂਦੇ, ਦਸ ਪੰਦਰਾਂ।
ਜੀ।
ਹਾਂ, ਹਾਂਜੀ,
ਲੋਕ ਇਹਦੇ 'ਚ ਇੰਟਰਸਟ ਲੈਂਦੇ ਹੈਗੇ ਆ ਜੀ? ਲੋਕ ਖਾਂਦੇ ਹੈਗੇ ਇਹਨਾਂ ਨੂੰ ਆ ਕੇ ਜੀ?
ਵਾਧੂ ਵਾਧੂ।
ਯਾਨੀ ਕਿ ਪੂਰਾ ਫਰੈਸ਼ ਤਰੀਕੇ ਨਾਲ ਤੁਸੀਂ ਇਹਨੂੰ ਤਿਆਰ ਕਰਦੇ ਹੈਗੇ ਹੋ ਜੀ।
ਹਾਂਜੀ ਹਾਂਜੀ ਹਾਂਜੀ
ਤੇ ਜੇਕਰ ਆਪਾਂ ਇਹ ਭੱਠੀ ਦੀ ਗੱਲ ਕਰੀਏ ਹਨਾ ਜੀ, ਜਿਵੇਂ ਰੇਤਾ ਹੈਗਾ ਆ, ਕਿੰਨੀ ਕੁ ਦੇਰ ਚ ਗਰਮ ਹੋ ਜਾਂਦਾ ਆ ਜੀ?
ਹਾਂਜੀ, ਇਹ ਦਸ ਮਿੰਟ, ਦਸ ਮਿੰਟ ਲੱਗ ਜਾਂਦੇ ਆ ਜੀ।
ਜੀ।
ਹਾਂਜੀ ਹਾਂਜੀ, ਦਸ ਮਿੰਟ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਨਾ, ਪੁਰਾਣੇ ਸਮੇਂ ਦੇ ਵਿੱਚ ਜਿਹੜਾ ਇਸ ਤਰੀਕੇ ਨਾਲ ਜਿਹੜਾ ਭੱਠੀਆਂ ਦੇ ਉੱਤੇ ਦਾਣੇ ਭੁੰਨੇ ਜਾਂਦੇ ਸੀਗੇ ਤੇ ਪਿੰਡਾਂ ਦੇ ਵਿੱਚ ਹੀ।
ਹਾਂ ਹਾਂ ਹਾਂ, ਇਸ ਤਰ੍ਹਾਂ ਹਾਂਜੀ, ਐਂ ਭੁੱਜਦੇ ਸੀ।
ਜੀ।
ਕੋਈ ਉਹੀ ਗੱਲ ਜਮਾਰ ਲੈ ਕੇ ਆਉਂਦੀ, ਕੋਈ ਬਾਜਰਾ, ਕੋਈ ਕਣਕ, ਇਸ ਤਰ੍ਹਾਂ ਦੀ।
ਜੀ।
ਫਿਰ ਉਹਦੇ ਦ- ਲੋਹੜੀ ਨੂੰ ਮਰੂੰਡੇ ਬਣਾਉਂਦੇ ਤੇ ਕਹਿ ਦਿੰਦੇ ਹਾ- ਹਾੜ ਚ ਗਰਮ ਠੰਡੀ ਹੁੰਦੀ ਆ ਜੋ ਆਪਣੀ ਤੇ ਆਪਣਾ ਆਹ ਕੀ ਕਹਿੰਦੇ ਹੁੰਦੇ ਆਪਣਾ ਜ- ਛੋਲੇ ਵੀ, ਛੋਲੇ ਤੇ।
ਜੀ। ਜੀ, ਜਿਵੇਂ ਪਹਿਲੇ ਸਮੇਂ ਦੇ ਵਿੱਚ ਸੀਗਾ ਹਨਾ, ਜਦੋਂ ਤੁਸੀਂ ਭੱਠੀ ਦੇ ਦਾਣੇ ਭੁੰਨਦੇ ਸੀਗੇ ਤੇ ਉਦੋਂ ਕੀ ਲਿਆ ਜਾਂਦਾ ਸੀਗਾ ਜੀ?
ਜੌਂ ਜੌਂ ਹਾਂ। ਹਾਂਜੀ, ਉਦੋਂ ਜੀ ਉਦੋਂ ਜੀ ਅਸੀਂ ਕਣਕ ਲੈਂਦੇ, ਚੁੰਗ ਕਣਕ ਦੀ ਵੀ ਦਿੰਦਾ ਆਲਾ, ਕਢਾ ਵੀ ਜਾਂਦਾ ਵਿੱਚੋਂ ਵੀ ਆਲਾ ਕਹਿੰਦਾ ਕੱਢ ਲਓ ਭਾਈ, ਆਪਦੀ ਸੁੰਗ ਰੱਖ ਲਓ, ਐ ਸੀ।
ਜਿਵੇਂ ਹੁਣ ਤਾਂ ਪੈਸਿਆਂ ਦੀ ਗੱਲ ਹੁੰਦੀ ਹੈ ਜੀ। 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 ਜੀ।
ਹਾਂਜੀ ਹਾਂਜੀ ਹਾਂਜੀ
ਜੀ, ਦਰਸ਼ਕੋ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪਹਿਲੇ ਸਮੇਂ ਦੇ ਵਿੱਚ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਹੈ ਦਾਣਿਆਂ ਨੂੰ ਭੁੰਨਿਆ ਜਾਂਦਾ ਸੀਗਾ ਭੱਠੀ ਦੇ ਉੱਤੇ, ਤੇ ਜਿਵੇਂ ਮਾਤਾ ਜੀ ਨੇ ਸਾਨੂੰ ਭੁੰਨ ਕੇ ਦਿਖਾਏ ਹੈਗੇ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ।
ਆਂਟੀ ਜੀ, ਤੁਸੀਂ ਇੱਥੇ ਜਿਹੜਾ ਚਰਖੇ ਨੂੰ ਚਲਾ ਰਹੇ ਹੈਗੇ ਹੋ ਜੀ, ਥੋੜਾ ਜਿਹਾ ਸਾਨੂੰ ਇਸ ਚਰਖੇ ਬਾਰੇ ਜਾਣਕਾਰੀ ਦਿਓਗੇ ਜੀ?
ਹਾਂਜੀ।
ਆਹ ਵਾਲੀ ਚੀਜ਼ ਨੂੰ ਕੀ ਕਹਿੰਦੇ ਹੈਗੇ ਜੀ?
ਇਹ ਤੱਕੜਾ ਜੀ।
ਜੀ, ਤੇ ਆਹ ਕੀ ਹੈ ਜੀ?
ਇਹ ਮੁੰਨੀਆਂ ਗੁੱਡੀਆਂ ਹੁੰਦੀਆਂ।
ਜੀ, ਤੇ ਇਹਨੂੰ ਕੀ ਕਹਿੰਦੇ ਹੈ ਜੀ?
ਇਹ ਆਈ ਫੱਟ ਹੁੰਦੀ ਆ।
ਜੀ।
ਇਹ ਮਾਲ ਹੈ ਜੀ।
ਜੀ।
ਇਹ ਕਸਣ ਹੁੰਦੀ ਆ।
ਜੀ।
ਇਹ ਹੱਥੀ।
ਜੀ।
ਹਾਂ, ਚਰਮਖਾ ਹੁੰਦੀਆਂ।
ਜੀ, ਤੇ ਥੋੜਾ ਜਿਹਾ ਚਲਾ ਕੇ ਦਿਖਾਓ ਸਾਡੇ ਦਰਸ਼ਕਾਂ ਨੂੰ ਇਹ ਚਰਖਾ ਜੀ, ਤੇ ਨਾਲੇ ਇਹ ਦੱਸੋ ਕਿ ਤੁਸੀਂ ਕਿੱਥੋਂ ਆਏ ਹੈਗੇ ਹੋ ਜੀ?
ਅਸੀਂ ਬਠਿੰਡਾ ਜ਼ਿਲ੍ਹਾ ਜੀ।
ਜੀ, ਤੇ ਆਂਟੀ ਤੁਸੀਂ ਕਿੰਨੀ ਕੁ ਉਮਰ ਦੇ ਵਿੱਚ ਜਿਹੜਾ ਚਰਖਾ ਚਲਾਉਣਾ ਸ਼ੁਰੂ ਕਰ ਦਿੱਤਾ ਸੀਗਾ ਜੀ?
ਅਸੀਂ ਤਾਂ ਸਟਾਰਟਿੰਗ ਸ਼ੁਰੂ ਤੋਂ ਹੀ ਕਰਤਾ ਸੀ।
ਜੀ, ਕੀ ਕੁਝ ਬਣਾ ਲੈਂਦੇ ਸੀਗੇ ਜੀ ਤੁਸੀਂ ਚਰਖੇ ਦੇ ਨਾਲ? ਕਿਹੜਾ ਕਿਹੜਾ ਸਮਾਨ ਹੈ ਜਿਹੜਾ ਇਹ ਤਿਆਰ ਕੀਤਾ ਜਾਂਦਾ ਸੂਤ ਤੋਂ ਜੀ?
ਅਸੀਂ ਖੇਸ, ਦਰੀਆਂ, ਚਾਦਰਾਂ ਵਗੈਰਾ ਸਾਰਾ ਕੁਝ ਹੀ ਬਣਦਾ ਜੀ ਇਹ ਤੋਂ।
ਆਹ ਹੁਣ ਕਾਤਰੀ ਹੈ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਕੀ ਨਾਮ ਹੈ ਤੁਹਾਡਾ ਦੀਦੀ?
ਚਰਨਜੀਤ।
ਜੀ, ਤੇ ਦੀਦੀ ਸਾਨੂੰ ਦੱਸੋ ਕਿ ਇੱਥੇ ਤੁਸੀਂ ਕੀ ਬੁਣ ਰਹੇ ਹੈਗੇ ਹੋ ਜੀ?
ਅਸੀਂ ਦਰੀ ਬੁਣ ਰਹੇ ਹਾਂ ਮੰਜੇ ਦੇ ਉੱਪਰ ਵਿਛਾਉਣ ਵਾਲੀ।
ਜੀ, ਤੇ ਇਹ ਜਿਹੜੀ ਚੀਜ਼ ਨੂੰ ਕੀ ਕਹਿੰਦੇ ਜਿਹੜੀ ਤੁਹਾਡੇ ਹੱਥ ਦੇ ਵਿੱਚ ਹੈ ਜੀ?
ਹੱਥਾ ਜੀ, ਹੱਥਾ।
ਜੀ, ਥੋੜਾ ਜਿਹਾ ਬੁਣ ਕੇ ਦਿਖਾਓਗੇ ਕਿ ਦਰੀ ਨੂੰ ਕਿਸ ਤਰੀਕੇ ਨਾਲ ਬੁਣਿਆ ਜਾਂਦਾ ਹੈਗਾ ਆ ਜੀ?
ਹਾਂ, ਹਾਂਜੀ ਹਾਂਜੀ।
ਇਹ ਕਿਹੜੇ ਧਾਗੇ ਦੀ ਦਰੀ ਹੈਗੀ ਹੈ ਜਿਹੜੀ ਤੁਸੀਂ ਬੁਣ ਰਹੇ ਹੈਗੇ ਹੋ ਜੀ?
ਇੱਕ ਔਰ ਜੀ।
ਜੀ, ਤੇ ਕਿੰਨਾ ਕੁ ਸਮਾਂ ਲੱਗ ਜਾਂਦਾ ਹੈਗਾ ਜੇ ਆਪਾਂ ਇੱਕ ਦਰੀ ਨੂੰ ਬਣਾਉਣਾ ਹੋਵੇ ਜੀ?
ਇੱਕ ਦਸ ਦਿਨ ਜੀ।
ਦਸ ਦਿਨ ਦੇ ਵਿੱਚ ਇੱਕ ਦਰੀ ਤਿਆਰ ਹੋ ਜਾਂਦੀ ਹੈ, ਤੇ ਡਿਜ਼ਾਈਨ ਜਿਹੜਾ ਮਰਜ਼ੀ ਅਸੀਂ ਪਾ ਸਕਦੇ ਹੁੰਨੇ ਆ ਜੀ?
ਹਾਂਜੀ। ਹਾਂਜੀ।
ਜੀ, ਤੇ ਇੱਕੋ ਜਾਣਾ ਜਿਹੜਾ ਬੁਣਦਾ ਹੈ ਜਾਂ ਫਿਰ ਦੋ ਤਿੰਨ ਜਾਣਿਆਂ ਨੂੰ ਲੱਗਣਾ ਪੈਂਦਾ ਜੀ?
ਦੋ ਦੋ ਜਾਣਿਆਂ ਨੂੰ ਲੱਗਣਾ ਪੈਂਦਾ ਜੀ।
ਜੀ, ਜਾਣੀ ਕਿ ਇਹਨੂੰ ਜਿਹੜਾ ਹੈ ਫਿਰ ਤਿਆਰ ਕੀਤਾ ਜਾ ਸਕੇਗਾ ਜੀ।
ਹਾਂਜੀ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਹੈ ਮੰਜਿਆਂ ਦੇ ਉੱਤੇ ਦਰੀਆਂ ਨੂੰ ਵਿਛਾਇਆ ਜਾਂਦਾ ਸੀ ਤੇ ਸਵਾਣੀਆਂ ਜਿਹੜੀਆਂ ਨੇ ਘਰਾਂ ਦੇ ਵਿੱਚ ਇਸ ਤਰੀਕੇ ਨਾਲ ਜਿਹੜਾ ਹੈ ਮਿਲ ਜੁਲ ਕੇ ਦਰੀਆਂ ਨੂੰ ਤਿਆਰ ਕਰਦੀਆਂ ਸੀਗੀਆਂ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਵੀ ਜਿਹੜਾ ਹੈ ਦੋ ਸਵਾਣੀਆਂ ਲੱਗੀਆਂ ਹੋਈਆਂ ਨੇ, ਉਹ ਆਪਣੇ ਹੱਥਾਂ ਦੇ ਨਾਲ ਇਸ ਦਰੀ ਨੂੰ ਜਿਹੜਾ ਹੈ ਤਿਆਰ ਕਰ ਰਹੀਆਂ ਹੈਗੀਆਂ ਆ।